ਅਸੀਂ ਪਹੁੰਚ ਗਏ ਹਾਂ ਜੀ, ਇਹ ਪੈਰਿਸ ਦਾ ਏਅਰਪੋਰਟ ਹੈ। ਅਸੀਂ ਹੁਣੇ ਹੁਣੇ ਲੈਂਡ ਕੀਤਾ ਤੇ ਇਮੀਗ੍ਰੇਸ਼ਨ ਕਰਾਇਆ ਇੱਥੇ। ਹੁਣ ਅਸੀਂ ਆ ਗਏ ਹਾਂ ਬੈਗੇਜ ਦੇ ਲਈ ਤੇ ਤੁਹਾਨੂੰ ਅੱਜ ਪੈਰਿਸ ਦਾ ਏਅਰਪੋਰਟ ਵੀ ਦਿਖਾਵਾਂਗੇ ਤੇ ਪੈਰਿਸ ਦੇ ਬਾਹਰ ਦਾ ਨਜ਼ਾਰਾ ਦਿਖਾਵਾਂਗੇ। ਕਾਫੀ ਟਾਈਮ ਹੋ ਗਿਆ ਹੈ ਤੇ ਸਮਾਨ ਆਇਆ ਨਹੀਂ। ਅਸੀਂ ਖੜ੍ਹੇ ਹਾਂ ਦੋ ਨੰਬਰ ਬੈਲਟ ਦੇ ਕੋਲ ਤੇ ਸਾਡੇ ਖੜ੍ਹੇ ਨੇ ਸੋਨੂੰ ਭਾਜੀ, ਸਮਾਨ ਦੀ ਵੇਟ ਕਰ ਰਹੇ ਨੇ। ਅਸੀਂ ਅਸੀਂ ਆ ਗਏ ਹਾਂ ਜੀ ਏਅਰਪੋਰਟ ਤੋਂ ਬਾਹਰ ਤੇ ਐਗਜ਼ਿਟ ਕਰ ਰਹੇ ਹਾਂ। ਅੰਦਰੋਂ ਦਿਖਾਉਂਦੇ ਤੁਹਾਨੂੰ ਏਅਰਪੋਰਟ। ਸਾਡੇ ਲਈ ਟੈਕਸੀ ਵਾਲਾ ਭਰਾ ਆਇਆ ਹੋਇਆ, ਹੁਣ ਦੇਖਦੇ ਹਾਂ ਕਿੱਥੇ ਮਿਲਦਾ ਸਾਨੂੰ। ਏਅਰਪੋਰਟ ਤੋਂ ਬਾਹਰ ਪੈਰਿਸ ਦਾ ਏਅਰਪੋਰਟ ਜੀ। ਖੜ੍ਹੀਆਂ ਨੇ ਗੱਡੀਆਂ ਪਿਕ ਕਰਨ ਵਾਸਤੇ, ਜਿੰਨੇ ਵੀ ਟੂਰਿਸਟ ਵਗੈਰਾ ਜੋ ਇੱਥੇ ਆਉਂਦੇ ਨੇ ਜਾਂ ਹੋਰ ਵਿਜ਼ਟਰਸ ਆਉਂਦਾ ਹੈ। ਬਾਹਰ ਤੋਂ ਜੀ ਏਅਰਪੋਰਟ। ਤੇ ਬੈਠੇ ਹਾਂ ਸੋਨੂੰ ਭਾਜੀ। ਅਸੀਂ ਨਿਕਲ ਚੁੱਕੇ ਹਾਂ ਏਅਰਪੋਰਟ ਤੋਂ ਬਾਹਰ ਤੇ ਤੁਹਾਨੂੰ ਬਾਹਰ ਦਾ ਦ੍ਰਿਸ਼ ਦਿਖਾਉਂਦੇ ਹਾਂ। ਹੈਂ ਤੇ ਅਸੀਂ ਪਹੁੰਚ ਗਏ ਆਪਣੇ ਹੋਟਲ ਹਯਾਤ ਪੈਲਸ।
ਮੇਰਾ ਫੋਨ।
ਇਹ ਏਅਰਪੋਰਟ ਦੇ ਤਕਰੀਬਨ ਨੇੜੇ ਹੀ ਹੈ, ਦਸ ਮਿੰਟ ਦਾ ਰਸਤਾ ਹੈ।
ਦਸ ਮਿੰਟ।
ਤੇ ਸਾਨੂੰ ਚਾਰਜ ਹੋਏ ਨੇ ਇੱਥੋਂ ਦੇ ਉਨਤਾਲੀ ਯੂਰੋ ਦਸ ਮਿੰਟ ਦੇ ਰਸਤੇ ਦੀ ਕੈਬ ਦੇ।
ਅੰਦਾਜ਼ਾ ਉਨਤਾਲੀ ਸੌ ਰੁਪਈਆ।
ਉਨਤਾਲੀ ਸੌ ਦੇ ਕਰੀਬ ਬਣਦਾ ਹੈ total.
You're going to Hyatt House or Hyatt Place?
Hyatt Place.
Hyatt Place.
Hyatt Place, huh?
Yes sir.
Yes.
Okay. Where is the Hyatt Place?
Two type hotel there. ਅਸੀਂ ਪਹੁੰਚ ਗਏ ਜੀ ਆਪਣੇ ਹੋਟਲ।
So you are.
ਤੇ ਪਹੁੰਚ ਗਏ ਜੀ ਅਸੀਂ ਹੋਟਲ, ਰਿਸੈਪਸ਼ਨ ਤੇ ਚੈੱਕ ਇਨ ਕਰ ਰਹੇ ਹਾਂ। ਸਾਡਾ ਹੋ ਗਿਆ ਚੈੱਕ ਇਨ ਤੇ ਅਸੀਂ ਪਹੁੰਚ ਗਏ ਰੂਮ ਦੇ ਅੰਦਰ। ਬਹੁਤ ਹੀ ਸੋਹਣਾ ਰੂਮ ਹੈ।
ਇਹ ਫੜ ਪਹਿਲੇ ਦੇ ਦੇ ਮੈਨੂੰ।
ਬਾਹਰ ਦਾ ਦ੍ਰਿਸ਼ ਹੀ ਦਿਖਾਉਂਦੇ ਆ ਤੁਹਾਨੂੰ।
ਪੂਰੇ ਘਟਾਉਣਾ ਪੈਣਾ।
ਪੜਦਾ ਹੀ ਬੜਾ ਲੰਬਾ ਲਾਇਆ ਹੋਇਆ।
ਰੂਮ ਵਧੀਆ ਰਾਤ ਦਾ ਦਿਨ ਦੇਖੋ ਹਜੇ ਵੀ।
ਇੱਥੇ ਰਾਤ ਦੇ ਨੌ ਵੱਜ ਰਹੇ ਨੇ ਤੇ ਦੇਖੋ ਕਿੰਨੀ ਰੋਸ਼ਨੀ ਹੈ। ਇੱਦਾਂ ਲੱਗ ਰਿਹਾ ਆਪਣੇ ਜਿੱਦਾਂ ਇੰਡੀਆ ਦੇ ਵਿੱਚ ਸੱਤ ਵਜੇ ਹੋਣ, ਛੇ ਸੱਤ। ਇਹਦਾ ਥੋੜ੍ਹਾ ਉਸ ਕਰਕੇ ਵੀ ਲੱਗ ਰਿਹਾ ਕਿਉਂਕਿ ਕਲਾਉਡੀ ਹੋ ਰੱਖਿਆ ਮੌਸਮ, ਬਰਸਾਤ ਹੋ ਰਹੀ ਹੈ ਹਲਕੀ ਹਲਕੀ। ਅਗਰ ਨਾ ਹੁੰਦੀ ਤਾਂ ਹੋਰ ਵੀ ਰੋਸ਼ਨੀ ਹੋਣੀ ਸੀ।